Khanauri border ਤੇ ਮਰਨ ਵਰਤ ਤੇ ਬੈਠੇ ਦਸ ਹੋਰ ਕਿਸਾਨ। ਹਰਿਆਣਾ ਦੇ ਦਸ ਕਿਸਾਨ ਬੈਠੇ ਮਰਨ ਵਰਤ ਤੇ। ਡੱਲੇਵਾਲ ਸਣੇ ਕੁੱਲ ਗਿਣਤੀ ਇੱਕ ਸੌ ਬਾਈ ਤੇ ਪਹੁੰਚੀ। ਮਰਨ ਵਰਤ ਤੇ ਬੈਠੇ ਕਿਸਾਨ ਨਹੀਂ ਕਰਵਾਉਣਗੇ ਮੈਡੀਕਲ ਟੈਸਟ। ਅਕਾਲੀ ਦਲ ਨੇ ਇੱਕੀ ਜਨਵਰੀ ਨੂੰ ਸੱਦੀ ਐਸਜੀਪੀਸੀ ਮੈਂਬਰਾਂ ਦੀ ਮੀਟਿੰਗ। ਵੋਟਰ ਲਿਸਟਾਂ 'ਚ ਹੋ ਰਹੀ ਧਾਂਦਲੀਆਂ ਤੇ ਹੋਏਗਾ ਵਿਚਾਰ ਵਟਾਂਦਰਾ। ਹਰਜਿੰਦਰ ਸਿੰਘ ਧਾਮੀ ਤੇ ਸੁਖਬੀਰ ਬਾਦਲ ਵੀ ਹੋਣਗੇ ਬੈਠਕ 'ਚ ਸ਼ਾਮਿਲ। ਕੇਜਰੀਵਾਲ ਨੇ ਬੀਜੇਪੀ ਦੇ ਮਹਿਲਾਵਾਂ ਨੂੰ ਪੱਚੀ ਸੌ ਦੇਣ ਵਾਲੇ ਐਲਾਨ ਤੇ ਸਾਧਿਆ ਨਿਸ਼ਾਨਾ। ਜੇਪੀ ਨੱਡਾ ਨੂੰ ਕੀਤਾ ਸਵਾਲ, ਪੁੱਛਿਆ ਕਿ ਇਹ ਪੀਐਮ ਮੋਦੀ ਤੋਂ ਪੁੱਛ ਕੇ ਨੱਡਾ ਜੀ ਰੇਵੜੀਆਂ ਵੰਡਣ ਦਾ ਕਰ ਰਹੇ ਨੇ ਐਲਾਨ। ਦਿੱਲੀ ਚੋਣ ਦੰਗਲ 'ਚ ਲਗਾਤਾਰ ਦੂਜੇ ਦਿਨ ਮੁੱਖ ਮੰਤਰੀ ਮਾਨ ਵੱਲੋਂ ਚੋਣ ਪ੍ਰਚਾਰ, ਰੋਡ ਸ਼ੋਅ ਕਰ ਆਪ ਉਮੀਦਵਾਰ ਲਈ ਜੁਟਾਇਆ ਸਮਰਥਨ। ਪੰਜਾਬ ਦੇ ਸਿਨੇਮਾ ਘਰਾਂ 'ਚ ਨਹੀਂ ਲੱਗ ਸਕੀ ਕੰਗਨਾ ਦੀ ਫਿਲਮ ਐਮਰਜੈਂਸੀ। ਸੂਬੇ ਭਰ 'ਚ ਸਿਨੇਮਾ ਘਰਾਂ ਦੇ ਬਾਹਰ ਹੋਏ ਪ੍ਰਦਰਸ਼ਨ। ਚੰਡੀਗੜ੍ਹ ਦੇ ਸਿਨੇਮਾ ਘਰਾਂ 'ਚ ਰਿਲੀਜ਼ ਹੋਈ ਫਿਲਮ। ਰਾਜਾ ਵੜਿੰਗ ਨੇ ਜ਼ਿਲ੍ਹਾ ਵਿਕਾਸ ਕੋਆਰਡੀਨੇਸ਼ਨ ਤੇ ਮੋਨੀਟਰਿੰਗ ਕਮੇਟੀ ਨਾਲ ਕੀਤੀ ਮੀਟਿੰਗ। ਬੁੱਢਾ ਨਾਲਾ ਤੇ ਸਮਾਰਟ ਸਿਟੀ ਪ੍ਰੋਜੈਕਟਾਂ ਤੇ ਹੋਈ ਚਰਚਾ। ਪਟਿਆਲਾ ਦੇ ਪਿੰਡ ਮਾੜੂ 'ਚ ਪੰਚਾਇਤ ਦੇ ਨਾਮ ਤੇ ਵਸੂਲਿਆ ਜਾ ਰਿਹਾ ਗੁੰਡਾ ਟੈਕਸ। ਪਿੰਡ ਚੋਂ ਲੰਘਣ ਵਾਲੇ ਵਾਹਨਾਂ ਤੋਂ ਕੀਤੀ ਜਾ ਰਹੀ ਜਬਰੀ ਵਸੂਲੀ। ਪੁਲਿਸ ਨੇ ਸਰਪੰਚ ਸਣੇ ਤਿੰਨ ਲੋਕਾਂ ਤੇ ਦਰਜ ਕੀਤਾ ਉਗਰਾਹੀ ਦਾ ਮਾਮਲਾ। ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਨੂੰ ਮਿਲਿਆ ਖੇਲ ਰਤਨ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਕੀਤਾ ਸਨਮਾਨਿਤ। ਜਰਮਨਜੀਤ ਤੇ ਸੁਖਜੀਤ ਸਿੰਘ ਨੂੰ ਮਿਲਿਆ ਅਰਜੁਨਾ ਅਵਾਰਡ। ਤੇ ਅਕਾਲੀ ਦਲ ਵੱਲੋਂ ਐਸਜੀਪੀਸੀ ਮੈਂਬਰਾਂ ਦੀ ਮੀਟਿੰਗ ਸੱਦੀ ਗਈ ਹੈ। ਇੱਕੀ ਜਨਵਰੀ ਨੂੰ ਚੰਡੀਗੜ੍ਹ ਦੇ ਵਿੱਚ ਇਹ ਹੰਗਾਮੀ ਮੀਟਿੰਗ ਬੁਲਾਈ ਗਈ ਹੈ। ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਏਗੀ। ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਬਾਦਲ ਵੀ ਇਸ ਮੀਟਿੰਗ 'ਚ ਸ਼ਾਮਿਲ ਹੋਣਗੇ। ਐਸਜੀਪੀਸੀ ਦੀਆਂ ਵੋਟਰ ਸੂਚੀਆਂ ਤੇ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਜਾਣੀ ਹੈ। ਮੁੱਖ ਏਜੰਡਾ ਵੋਟਰ ਸੂਚੀਆਂ ਦੇ ਵਿੱਚ ਗੜਬੜੀ ਦੇ ਮਾਮਲੇ ਦਾ ਹੈ ਔਰ ਇਹਨਾਂ ਧਾਂਦਲੀਆਂ ਨੂੰ ਰੋਕਣ ਦੇ ਲਈ ਅਕਾਲੀ ਦਲ ਦਾ ਕਹਿਣਾ ਹੈ ਕਿ ਇਸ ਤੇ ਵਿਚਾਰ ਵਟਾਂਦਰਾ ਕਰਨਾ ਹੈ।
ਵਿਨੇਸ਼ ਕਟਾਰੀਆ ਸਾਡੇ ਸਹਿਯੋਗੀ ਜੁੜੇ ਨੇ ਫੋਨ ਲਾਈਨ ਤੇ। ਵਿਨੇਸ਼, ਲਿਸਟਾਂ ਨੂੰ ਲੈ ਕੇ ਪਹਿਲਾਂ ਵੀ ਅਕਾਲੀ ਦਲ ਲਗਾ ਅਕਾਲੀ ਦਲ ਲਗਾਤਾਰ ਲਗਾਤਾਰ ਸਵਾਲ ਚੱਕਦਾ ਆਇਆ, ਸੋ ਹੁਣ ਇਸ ਮੀਟਿੰਗ ਦੇ ਮਾਇਨੇ ਕੀ ਨੇ?
ਵਿਜੇ, ਇਸ ਮੀਟਿੰਗ ਦੇ ਮਾਇਨੇ ਇਹ ਹੈ ਕਿ ਇੱਕੀ ਜਨਵਰੀ ਨੂੰ ਦੁਪਹਿਰੇ ਡੇਢ ਵਜੇ ਮੀਟਿੰਗ ਸੱਦੀ ਗਈ ਹੈ ਜਿਹੜੇ ਕਾਰਜਕਾਰੀ ਪ੍ਰਧਾਨ ਹੈ ਬਲਵਿੰਦਰ ਸਿੰਘ ਭੁੰਦੜ ਵੱਲੋਂ, ਤੇ ਉਸ ਦੇ ਵਿੱਚ ਖਾਸ ਗੱਲ ਇਹ ਹੈ ਕਿ ਤੇਈ ਜਨਵਰੀ ਨੂੰ ਲਾਸਟ ਡੇਟ ਹੈ ਜਿੰਦੇ 'ਚ ਤੁਸੀਂ ਆਬਜੈਕਸ਼ਨ ਰੇਜ਼ ਕਰ ਸਕਦੇ ਹੋ ਜਾਂ ਜਿਹੜੇ ਆਪਦੇ ਦਾਅਵੇ ਹੈ ਜਾਂ ਆਬਜੈਕਸ਼ਨਸ ਹੈ ਉਹ ਰੇਜ਼ ਕਰ ਸਕਦੇ ਹੋ।
ਹੂੰ
ਤੇ ਇੱਕੀ ਜਨਵਰੀ ਨੂੰ ਦੁਪਹਿਰੇ ਮੀਟਿੰਗ ਸੱਦੀ ਗਈ ਹੈ, ਯਾਨੀ ਕਿ ਸ਼ਾਮ ਨੂੰ ਮੀਟਿੰਗ ਕਨਕਲੂਡ ਹੋਊਗੀ ਤੇ ਉਸ ਤੋਂ ਬਾਅਦ ਜਿਹੜੇ ਹੈ ਇਹਨਾਂ ਨੇ ਜਿਹੜੇ ਆਪਦੇ ਆਬਜੈਕਸ਼ਨਸ ਹੈ ਉਹ ਕਮਿਸ਼ਨ ਤੱਕ ਪਹੁੰਚਾਣੇ ਹੈ, ਤੇ ਫਿਰ ਆਪਾਂ ਵਿੱਚ ਕਹਿ ਸਕਦੇ ਹਾਂ ਬਾਈ ਤੇ ਤੇਈ ਦੋ ਦਿਨ ਰਹਿ ਜਾਣਗੇ। ਇਹੀ ਕਾਰਨ ਹੈ ਕਿ ਇਹ ਮੀਟਿੰਗ ਹੈ ਜਿਹੜੀ ਇੱਕੀ ਤਰੀਕ ਨੂੰ ਸੱਦੀ ਗਈ ਹੈ ਵੀ ਇੱਕੀ ਸ਼ਾਮ ਤੱਕ ਸਾਰੇ ਜਿਹੜੇ ਮੈਂਬਰਸ ਹੈ ਉਹ ਆਪਦੇ ਆਪਦੇ ਜਿਹੜੇ ਕੰਸਰਨ ਹੈਗੇ ਹੈ, ਕੋਈ ਦਾਅਵੇ ਹੈਗੇ ਹੈ, ਕੋਈ ਆਬਜੈਕਸ਼ਨਸ ਹੈਗੀਆਂ ਵੀ ਜਿਹੜੀਆਂ ਇਹਨਾਂ ਦੇ ਆਰੋਪ ਲੱਗ ਰਹੇ ਹੈ ਵੀ ਐਸਜੀਪੀਸੀ ਦੀਆਂ ਵੋਟਾਂ ਨੂੰ ਲੈ ਕੇ ਧਾਂਦਲੀ ਹੋ ਰਹੀ ਹੈ, ਉਸੇ ਦੇ ਮੱਦੇਨਜ਼ਰ ਇਹ ਮੇਨ ਮੀਟਿੰਗ ਸੱਦੀ ਗਈ ਹੈ ਤਾਂ ਕਿ ਇੱਕੀ ਤਰੀਕ ਨੂੰ ਸਾਰੇ ਜਿਹੜੇ ਕੰਸਰਨ ਅਥਾਰਟੀਜ਼ ਹੈ, ਸਾਰੇ ਮੈਂਬਰ ਹੈ, ਉਹਨਾਂ ਦੇ ਵਿਚਾਰ ਲੈ ਕੇ ਫਿਰ ਉਸ ਤੋਂ ਬਾਅਦ ਬਾਈ ਤੇ ਤੇਈ ਤਰੀਕ ਨੂੰ ਉਹਨੂੰ ਗੁਰਦੁਆਰਾ ਕਮਿਸ਼ਨ ਦੇ ਤੱਕ ਪਹੁੰਚਾਇਆ ਜਾ ਸਕੇ ਤਾਂ ਕਿ ਅੱਗੇ ਜਿਹੜਾ ਵੀ ਫੈਸਲਾ ਗੁਰਦੁਆਰਾ ਕਮਿਸ਼ਨ ਨੇ ਲੈਣਾ ਉਹ ਲੈ ਸਕਣ। ਜੀ ਵਿਜੇ।
ਠੀਕ ਹੈ, ਧੰਨਵਾਦ ਵਿਨੇਸ਼ ਇਸ ਜਾਣਕਾਰੀ ਦੇ ਲਈ। ਤਾਂ ਅਕਾਲੀ ਦਲ ਵੱਲੋਂ ਵੋਟਰ ਸੂਚੀਆਂ ਦੇ ਮਸਲੇ ਨੂੰ ਲੈ ਕੇ ਇਹ ਮੀਟਿੰਗ ਖਾਸ ਤੌਰ ਤੇ ਸੱਦੀ ਗਈ ਹੈ। ਤੇ ਹੁਣ ਗੱਲ ਕਿਸਾਨਾਂ ਦੀ। ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਕਿਸਾਨਾਂ ਦੀ ਗਿਣਤੀ ਦੇ ਵਿੱਚ ਹੋਰ ਵਾਧਾ ਹੋ ਗਿਆ। ਹੁਣ ਹਰਿਆਣਾ ਦੇ ਦਸ ਹੋਰ ਕਿਸਾਨ ਮਰਨ ਵਰਤ ਤੇ ਬੈਠ ਗਏ ਨੇ, ਯਾਨੀ ਪਹਿਲਾਂ ਇੱਕ ਸੌ ਗਿਆਰਾਂ ਕਿਸਾਨ ਬੈਠੇ ਸੀ, ਦਸ ਉਹਨਾਂ ਦੇ ਵਿੱਚ ਹੋਰ ਜੁੜ ਗਏ ਨੇ, ਇੱਕ ਸੌ ਇੱਕੀ ਕਿਸਾਨ ਹੋ ਗਏ ਨੇ ਔਰ ਸਮੇਤ ਡੱਲੇਵਾਲ ਇਹ ਗਿਣਤੀ ਇੱਕ ਸੌ ਬਾਈ ਹੋ ਗਈ ਹੈ। ਇਸ ਵੇਲੇ ਡੱਲੇਵਾਲ ਸਮੇਤ ਇੱਕ ਸੌ ਬਾਈ ਕਿਸਾਨਾਂ ਨੇ ਮਰਨ ਵਰਤ ਰੱਖ ਲਿਆ ਔਰ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਜਿੰਨੇ ਵੀ ਕਿਸਾਨ ਮਰਨ ਵਰਤ ਤੇ ਬੈਠੇ ਨੇ ਉਹ ਆਪਣੇ ਮੈਡੀਕਲ ਟੈਸਟ ਨਹੀਂ ਕਰਵਾਉਣਗੇ। ਉਹਨਾਂ ਕਿਹਾ ਕਿ ਅਸੀਂ ਡਾਕਟਰੀ ਟੀਮਾਂ ਨੂੰ ਬਲੱਡ ਸੈਂਪਲ ਨਹੀਂ ਦੇਵਾਂਗੇ, ਜੇ ਕਿਸੇ ਵੀ ਕਿਸਾਨ ਦੀ ਮੌਤ ਹੋਈ ਤਾਂ ਅੰਤਿਮ ਸੰਸਕਾਰ ਨਹੀਂ ਹੋਏਗਾ। ਖਨੌਰੀ ਮੋਰਚੇ ਤੇ ਹੀ ਉਹਨਾਂ ਕਿਹਾ ਕਿ ਕਿਸਾਨ ਦੀ ਮ੍ਰਿਤਕ ਦੇਹ ਰੱਖੀ ਜਾਏਗੀ। ਇਸ ਸਭ ਦੇ ਵਿਚਾਲੇ ਡੱਲੇਵਾਲ ਦਾ ਮਰਨ ਵਰਤ ਤਰਵੰਜਵੇਂ ਦਿਨ ਵੀ ਜਾਰੀ ਹੈ ਔਰ ਉਹਨਾਂ ਦਾ ਵਜ਼ਨ ਵੀਹ ਕਿਲੋ ਘੱਟ ਹੋਣ ਦਾ ਕਿਸਾਨ ਆਗੂਆਂ ਵੱਲੋਂ ਦਾਅਵਾ ਕੀਤਾ ਗਿਆ ਔਰ ਉਹਨਾਂ ਕਿਹਾ ਹੈ ਕਿ ਡੱਲੇਵਾਲ ਨੂੰ ਪਾਣੀ ਪਚਣਾ ਵੀ ਬੰਦ ਹੋ ਗਿਆ।
कि परसों दोपहर दो बजे से हमारे साथी एक सौ ग्यारह साथी आमरण अनशन पे बैठे हैं और उसी समय से जो हमारी उस समय भी जो लिस्ट थी वो काफी ज्यादा बड़ी थी और बहुत सारे साथियों का, बहुत सारी जो हमारी लीडरशिप है उनका भी ये निवेदन था कि वो भी इस आमरण अनशन में शामिल हो, क्योंकि सरदार जगजीत सिंह डल्लेवाल जी की जो हालत है उस हालत को, उस अवस्था को देख के सब लोग बड़े भावुक हैं। आज हमारे हरियाणा से ग्यारह साथी बैठना चाह रहे थे, लेकिन जो साथियों ने मंजूर किया है वो दस साथियों के नाम मंजूर हुए हैं। मैं आपको नाम उनके पढ़ के सुना देता हूं जो आज से जो हमारे एक सौ ग्यारह साथी बैठे हैं उनके साथ आमरण अनशन पे ही बैठेंगे। और इनका ये प्रतिबद्धता है, इनकी एक कमिटमेंट है कि सरदार जगजीत सिंह डल्लेवाल जी हमारे बच्चों को बचाने के लिए ये संघर्ष कर रहे हैं, हमारी खेती और जमीन को बचाने के लिए ये संघर्ष कर रहे हैं, तो हमारी भी ये जिम्मेदारी बनती है कि उनके साथ कंधे से कंधा मिला के उनके दिखाए हुए रास्ते पर हम चलें और अगर कुर्बानी देने की नौबत आए तो हम भी उनके रास्ते पे चलते हुए अपनी कुर्बानी दें।
ਤੇ ਬੀਕੇਯੂ ਏਕਤਾ ਉਗਰਾਹਾਂ ਦੀ ਅੱਜ ਸੂਬਾ ਪੱਧਰੀ ਮੀਟਿੰਗ ਹੋਈ। ਮੀਟਿੰਗ 'ਚ ਕਿਸਾਨ ਕੇਂਦਰ ਦੇ ਨਵੇਂ ਡਰਾਫਟ ਤੇ ਚਰਚਾ ਕੀਤੀ ਕਿਸਾਨਾਂ ਨੇ। ਉਹਨਾਂ ਕੇਂਦਰ ਦੇ ਡਰਾਫਟ ਨੂੰ ਕਿਸਾਨ ਵਿਰੋਧੀ ਦੱਸਿਆ ਔਰ ਵੀਹ ਜਨਵਰੀ ਨੂੰ ਐਸਕੇਐਮ ਹੁਣ ਸਾਰੇ ਸਾਂਸਦਾਂ ਨੂੰ, ਸਾਰੇ ਐਮਪੀਜ਼ ਨੂੰ ਮੰਗ ਪੱਤਰ ਸੌਂਪੇਗਾ। ਡੱਲੇਵਾਲ ਦੇ ਸਮਰਥਨ ਤੇ ਮੰਡੀਕਰਨ ਡਰਾਫਟ ਦੇ ਖਿਲਾਫ ਇਹ ਮੰਗ ਪੱਤਰ ਸੌਂਪੇ ਜਾਣਗੇ। ਸਾਰੀਆਂ ਜਥੇਬੰਦੀਆਂ ਦੇ ਉਗਰਾਹਾਂ ਨੇ ਕਿਹਾ ਕਿ ਇਕਜੁੱਟ ਹੋਣ ਦਾ ਸਮਾਂ ਹੈ, ਇੱਕ ਜਾਂ ਦੋ ਜਥੇਬੰਦੀਆਂ ਸਰਕਾਰ ਨੂੰ ਜਵਾਬ ਨਹੀਂ ਦੇ ਸਕਦੀਆਂ।
ਸਿੱਖਿਆ ਮੀਟਿੰਗ ਸੀ, ਇਹ ਜਿਹੜਾ ਨਵਾਂ ਡਰਾਫਟ ਆਇਆ ਇੱਕ ਤਾਂ ਉਹਦੇ ਬਾਰੇ ਸੀ ਇਹ ਮਸਲਾ ਵੀ ਉਹ ਡਰਾਫਟ ਦੇ ਵਿੱਚ ਕੀ ਕੁਛ ਹੈ। ਸਾਰੇ ਬੰਦਿਆਂ ਨੂੰ ਦੱਸਿਆ ਵੀ ਇਹਦੇ ਵਾਸਤੇ ਆਪਣੀ ਵੱਡੀ ਲੜਾਈ ਸਿਰ ਤੇ ਆ ਗਈ, ਉਹਦੀ ਖਾਤਰ ਤਿਆਰੀਆਂ ਕਰੋ, ਪਿੰਡਾਂ ਦੇ ਵਿੱਚ ਏਕਤਾ ਮੀਟਿੰਗਾਂ ਕਰਾਓ, ਲੋਕਾਂ ਨੂੰ ਦੱਸੋ। ਜਿਵੇਂ ਪਹਿਲਾਂ ਇਹ ਅੰਦੋਲਨ ਸੀਗਾ, ਬਹੁਤ ਵੱਡੀ ਗੱਲ ਹੈ, ਵੱਡਾ ਵੱਡੀ ਲੜਾਈ ਆ ਗਈ ਵੀ ਇਹ ਇੱਕ ਦੋ ਜਥੇਬੰਦੀਆਂ ਤੋਂ ਘੱਟ ਜਨਤਾ ਤੋਂ ਜਿੱਤਿਆ ਨਹੀਂ ਜਾਣਾ, ਉਹਦੀ ਖਾਤਰ ਫੇਰ ਤਿਆਰ ਕਰੋ। ਆਹ ਸਿੱਖਿਆ ਮੀਟਿੰਗ ਸੀ ਇਹ।
ਤੇ ਹੁਣ ਗੱਲ ਦਿੱਲੀ ਦੇ ਦੰਗਲ ਦੀ। ਦਿੱਲੀ ਚੋਣਾਂ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਵੱਲੋਂ ਦਿੱਲੀ ਦੇ ਵਿਦਿਆਰਥੀਆਂ ਲਈ ਇੱਕ ਵੱਡਾ ਐਲਾਨ ਕੀਤਾ ਗਿਆ, ਤਾਂ ਦੂਜੇ ਪਾਸੇ ਬੀਜੇਪੀ ਬੀਜੇਪੀ ਨੇ ਵੀ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਪਣਾ ਸੰਕਲਪ ਪੱਤਰ ਜਾਰੀ ਕੀਤਾ ਹੈ। ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਰਾਜਧਾਨੀ 'ਚ ਚੋਣ ਅਖਾੜਾ ਪੂਰੀ ਤਰ੍ਹਾਂ ਗਰਮਾ ਚੁੱਕਿਆ ਹੈ। ਇਸ ਵਿਚਾਲੇ ਵੱਖ-ਵੱਖ ਸਿਆਸੀ ਦਲਾਂ ਵੱਲੋਂ ਕੀਤੇ ਜਾ ਰਹੇ ਲੁਭਾਉਣੇ ਦਾਅਵਿਆਂ ਤੇ ਵਾਅਦਿਆਂ ਨੇ ਚੋਣਾਂ ਤੋਂ ਪਹਿਲਾਂ ਹੀ ਦਿੱਲੀ ਵਾਸੀਆਂ ਦੀ ਚਾਂਦੀ ਕਰ ਦਿੱਤੀ ਹੈ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਸਰਕਾਰ ਬਣਨ ਤੇ ਦਿੱਲੀ 'ਚ ਵਿਦਿਆਰਥੀਆਂ ਲਈ ਬੱਸ ਸੇਵਾ ਬਿਲਕੁਲ ਮੁਫਤ ਕਰਨ ਦਾ ਐਲਾਨ ਕੀਤਾ ਹੈ। ਨਾਲ ਹੀ ਉਹਨਾਂ ਵਿਦਿਆਰਥੀਆਂ ਲਈ ਮੈਟਰੋ 'ਚ ਸਫ਼ਰ ਤੇ ਪੰਜਾਹ ਪਰਸੈਂਟ ਛੋਟ ਲਈ ਪੀਐਮ ਨੂੰ ਚਿੱਠੀ ਲਿਖੀ ਹੈ।
तो एक सबसे बड़ा ऐलान आज मैं ये कर रहा हूं कि हमारी सरकार बनने पे स्टूडेंट्स को भी बस में सफर फ्री दिया जाएगा। तो मैंने आज प्रधानमंत्री जी को चिट्ठी लिखी है कि हमें स्टूडेंट्स को पचास परसेंट कंसेशन देना चाहिए मेट्रो के फेयर में, और इसकी वजह से जो खर्चा आएगा रियायत देने की वजह से, उस खर्चे को दिल्ली सरकार और केंद्र सरकार के बीच में पचास परसेंट फिफ्टी फिफ्टी के रेशो में शेयर किया जाए।
ਦੂਜੇ ਪਾਸੇ ਹੁਣ ਤੱਕ ਕੇਜਰੀਵਾਲ ਦੀਆਂ ਗਰੰਟੀਆਂ ਨੂੰ ਮੁਫਤ ਦੀਆਂ ਰਿਉੜੀਆਂ ਦੱਸਣ ਵਾਲੀ ਬੀਜੇਪੀ ਨੇ ਵੀ ਸੰਕਲਪ ਪੱਤਰ 'ਚ ਚੋਣ ਵਾਅਦਿਆਂ ਦੀ ਕੋਈ ਕਸਰ ਨਹੀਂ ਛੱਡੀ। ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਐਲਾਨ ਕੀਤਾ ਕਿ ਮਹਿਲਾਵਾਂ ਨੂੰ ਹਰ ਮਹੀਨੇ ਪੱਚੀ ਸੌ ਰੁਪਏ ਮਿਲਣਗੇ, ਗਰਭਵਤੀ ਮਹਿਲਾਵਾਂ ਨੂੰ ਇੱਕੀ ਹਜ਼ਾਰ ਰੁਪਏ ਦਿੱਤੇ ਜਾਣਗੇ, ਬਜ਼ੁਰਗਾਂ ਦੀ ਪੈਨਸ਼ਨ ਦੋ ਹਜ਼ਾਰ ਤੋਂ ਵਧਾ ਕੇ ਪੱਚੀ ਸੌ ਰੁਪਏ ਕੀਤੀ ਜਾਏਗੀ। ਹੋਲੀ ਤੇ ਦੀਵਾਲੀ ਤੇ ਦਿੱਲੀ ਵਾਸੀਆਂ ਨੂੰ ਇੱਕ ਸਿਲੰਡਰ ਮੁਫਤ ਮਿਲੇਗਾ, ਗਰੀਬਾਂ ਨੂੰ ਗੈਸ ਸਿਲੰਡਰ ਤੇ ਪੰਜ ਸੌ ਰੁਪਏ ਸਬਸਿਡੀ ਦਿੱਤੀ ਜਾਏਗੀ ਤੇ ਦਿੱਲੀ 'ਚ ਆਯੁਸ਼ਮਾਨ ਯੋਜਨਾ ਲਾਗੂ ਕੀਤੀ ਜਾਏਗੀ। ਇਸੇ ਤਰ੍ਹਾਂ ਝੁੱਗੀ ਝੌਂਪੜੀ ਵਾਲਿਆਂ ਨੂੰ ਪੰਜ ਰੁਪਏ 'ਚ ਰਾਸ਼ਨ ਮਿਲੇਗਾ। ਨਾਲ ਹੀ ਦਿੱਲੀ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਵੀ ਵਾਅਦਾ ਕੀਤਾ ਹੈ।
अभी हम लोगों ने तय किया है कि हम भारतीय जनता पार्टी के संकल्प में इस बात को जोड़ते हैं कि महिला समृद्धि योजना के तहत प्रति माह पच्चीस सौ रुपये हाँ महिलाओं को दिया जाएगा और जो हमारी गरीब बहनें हैं, जो गरीब परिवार हैं, उनको पाँच सौ रुपए का सिलेंडर पर सब्सिडी दी जाएगी।
ਬੀਜੇਪੀ ਵੱਲੋਂ ਜਾਰੀ ਇਸ ਮੈਨੀਫੈਸਟੋ ਤੇ ਤੰਜ ਕਰਦਿਆਂ ਕੇਜਰੀਵਾਲ ਨੇ ਸਵਾਲ ਚੱਕਿਆ ਕਿ ਕੀ ਮੁਫਤ ਦੀਆਂ ਰਿਉੜੀਆਂ ਵੰਡਣ ਤੋਂ ਪਹਿਲਾਂ ਬੀਜੇਪੀ ਨੇ ਪ੍ਰਧਾਨ ਮੰਤਰੀ ਮੋਦੀ ਤੋਂ ਪੁੱਛਿਆ ਹੈ?
ये झूठ का पुलिंदा। मोदी जी सामने आके बोलें कि मेरी अप्रूवल है इसके ऊपर, मोदी जी की अप्रूवल नहीं है, इसलिए मोदी जी नहीं बोल रहे, जेपी नड्डा जी सामने आके बोल रहे। जेपी नड्डा जी की तो चलती नहीं भारतीय जनता पार्टी में, चलती तो मोदी जी की है।
ने कहा कि पाँच सौ पहले वो पहले वो दो हज़ार चौदह वाले पूरे कर दें। पहले तो रेवड़ी कहते थे, अब आप वो रेवड़ी नहीं रही। लोगों के टैक्स का पैसा लोगों को देने में क्या रेवड़ी है? मतलब ये सरकारों का फर्ज होता है।
ਦਿੱਲੀ ਦੀ ਸਿਆਸੀ ਜੰਗ ਲਈ ਆਪ ਤੇ ਬੀਜੇਪੀ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ, ਪਰ ਨਜ਼ਰਾਂ ਦਿੱਲੀ ਵਾਸੀਆਂ ਦੀਆਂ ਕਾਂਗਰਸ ਦੇ ਚੋਣ ਪਿਟਾਰੇ ਤੇ ਵੀ ਲੱਗੀਆਂ ਨੇ, ਕਿਉਂਕਿ ਕਾਂਗਰਸ ਦਾ ਮੈਨੀਫੈਸਟੋ ਆਉਣਾ ਹਾਲੇ ਬਾਕੀ ਹੈ। ਖੈਰ, ਚੋਣ ਦਾਅਵੇ ਤਾਂ ਵੱਡੇ ਵੱਡੇ ਕੀਤੇ ਜਾ ਰਹੇ ਨੇ, ਪਰ ਹੁਣ ਦੇਖਣਾ ਹੋਏਗਾ ਕਿ ਕਿਸ ਪਾਰਟੀ ਦੇ ਵਾਅਦੇ ਅਤੇ ਦਾਅਵੇ ਦਿੱਲੀ ਵਾਲਿਆਂ ਨੂੰ ਲੁਭਾਉਣ 'ਚ ਕਾਮਯਾਬ ਹੁੰਦੇ ਨੇ। Bureau report, news eighteen Punjab. ਤੇ ਹੁਣ ਅੰਮ੍ਰਿਤਸਰ ਤੋਂ ਇੱਕ ਤਸਵੀਰ ਦਿਖਾਉਂਦੇ ਹਾਂ, ਅੰਮ੍ਰਿਤਸਰ ਦੇ ਇੱਕ ਹਮਦਰਦ ਚੋਰ ਦੀ। ਚੋਰ ਨੇ ਪਹਿਲਾਂ ਮਦਦ ਕੀਤੀ ਤੇ ਫਿਰ ਪੈਸੇ ਚੋਰੀ ਕਰ ਲਏ। ਅਸਲ ਦੇ ਵਿੱਚ ਸੜਕ ਤੇ ਇੱਕ ਜ਼ਖਮੀ ਸੀ, ਜ਼ਖਮੀ ਨੂੰ ਚੋਰ ਨੇ ਚੱਕਿਆ, ਜ਼ਖਮੀ ਨੂੰ ਚੱਕ ਕੇ ਹਸਪਤਾਲ ਪਹੁੰਚਾਇਆ ਤੇ ਹਸਪਤਾਲ ਪਹੁੰਚਾ ਕੇ ਸਟ੍ਰੈਚਰ ਤੇ ਪਏ ਦੀ ਜੇਬ ਚੋਂ ਪੈਸੇ ਕੱਢ ਲਏ। ਦੋ ਲੱਖ ਰੁਪਏ ਦੱਸਿਆ ਜਾ ਰਿਹਾ ਕਿ ਉਸ ਦੀ ਜੇਬ 'ਚ ਸੀ ਤੇ ਇਹ ਚੋਰ ਦੋ ਲੱਖ ਰੁਪਏ ਪੈਸੇ ਕੱਢ ਕੇ ਆਪਣੀ ਜੇਬ 'ਚ ਪਾਉਂਦਾ ਹੋਇਆ ਸੀਸੀਟੀਵੀ ਦੇ ਵਿੱਚ ਕੈਦ ਹੋ ਗਿਆ। ਇੱਕ ਜ਼ਖਮੀ ਵਿਅਕਤੀ ਸੀ, ਉਸ ਦਾ ਐਕਸੀਡੈਂਟ ਹੋਇਆ ਸੀ, ਉਸ ਦੀ ਜੇਬ 'ਚ ਪੈਸੇ ਸੀ। ਇਸ ਸ਼ਖਸ ਨੇ ਉਸ ਨੂੰ ਚੱਕ ਕੇ ਹਸਪਤਾਲ ਪਹੁੰਚਾਇਆ ਔਰ ਹਸਪਤਾਲ ਦੇ ਵਿੱਚ ਸੀਸੀਟੀਵੀ ਦੇ ਵਿੱਚ ਨਜ਼ਰ ਆ ਰਿਹਾ, ਇਸ ਦਾ ਚਿਹਰਾ ਵੀ ਨਜ਼ਰ ਆਇਆ ਸਾਫ਼ ਕਿ ਉਸ ਨੂੰ ਹਸਪਤਾਲ ਪਹੁੰਚਾਇਆ ਤੇ ਹਸਪਤਾਲ ਪਹੁੰਚਾ ਕੇ ਉਸ ਦੀ ਜੇਬ ਦੇ ਵਿੱਚੋਂ ਪੈਸੇ ਕੱਢ ਕੇ ਆਪਣੇ ਕੋਟ ਦੀ ਜੇਬ ਦੇ ਵਿੱਚ ਪਾਉਂਦਾ ਇਹ ਸੀਸੀਟੀਵੀ ਦੇ ਵਿੱਚ ਕੈਦ ਹੋ ਗਿਆ।
ਦੂਜਾ ਪਾਇਆ।
ਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੱਲੋਂ ਪੰਜਾਬ ਦੇ ਤਿੰਨ ਖਿਡਾਰੀਆਂ ਨੂੰ ਖੇਡ ਰਤਨ ਤੇ ਅਰਜੁਨ ਅਵਾਰਡਾਂ ਨਾਲ ਸਨਮਾਨਿਤ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਖਿਡਾਰੀਆਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਵਧਾਈ ਦਿੱਤੀ ਹੈ।
देश के सब मेजर ध्यानचंद खेल रत्न पुरस्कार श्री जर्मनप्रीत सिंह को हॉकी के खेल में उनकी उत्कृष्ट उपलब्धियों को देश के सबसे
ਪੈਰਿਸ ਓਲੰਪਿਕ 'ਚ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੇ ਖਿਡਾਰੀਆਂ ਨੂੰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੱਲੋਂ ਸਨਮਾਨਿਤ ਕੀਤਾ ਗਿਆ। ਰਾਸ਼ਟਰਪਤੀ ਭਵਨ 'ਚ ਕਰਵਾਏ ਗਏ ਸਮਾਗਮ 'ਚ ਪੰਜਾਬ ਦੇ ਤਿੰਨ ਖਿਡਾਰੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ। ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਨੂੰ ਮੇਜਰ ਧਿਆਨ ਚੰਦ ਖੇਡ ਰਤਨ ਅਵਾਰਡ, ਜਰਮਨਪ੍ਰੀਤ ਸਿੰਘ ਅਤੇ ਸੁਖਜੀਤ ਸਿੰਘ ਨੂੰ ਅਰਜੁਨ ਅਵਾਰਡ ਨਾਲ ਨਿਵਾਜਿਆ ਗਿਆ।
श्री हरमनप्रीत सिंह देश के सब मेजर ध्यानचंद खेल रत्न श्री जर्मनप्रीत सिंह को हॉकी के खेल में उनकी श्री सुखजीत सिंह देश के सबसे उत्कृष्ट
ਪੰਜਾਬ ਦੇ ਖਿਡਾਰੀਆਂ ਨੂੰ ਇਹ ਸਨਮਾਨ ਮਿਲਣ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਟਵੀਟ ਕਰ ਲਿਖਿਆ, ਪੰਜਾਬੀਆਂ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੇ ਪੰਜਾਬ ਦੇ ਤਿੰਨ ਖਿਡਾਰੀਆਂ ਨੂੰ ਰਾਸ਼ਟਰਪਤੀ ਭਵਨ ਵਿਖੇ ਸਰਬ ਉੱਚ ਖੇਡ ਪੁਰਸਕਾਰਾਂ ਨਾਲ ਸਨਮਾਨਿਤ ਕੀਤਾ ਗਿਆ। ਭਾਰਤੀ ਹਾਕੀ ਟੀਮ ਦੇ ਕਪਤਾਨ ਸਰਪੰਚ ਹਰਮਨਪ੍ਰੀਤ ਸਿੰਘ ਨੂੰ ਮੇਜਰ ਧਿਆਨ ਚੰਦ ਖੇਡ ਰਤਨ ਪੁਰਸਕਾਰ ਤੇ ਨਾਲ ਹੀ ਸੁਖਜੀਤ ਸਿੰਘ ਕਾਕਾ ਅਤੇ ਜਰਮਨਪ੍ਰੀਤ ਸਿੰਘ ਨੂੰ ਅਰਜੁਨ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਬਤੌਰ ਖੇਡ ਪ੍ਰੇਮੀ ਮੈਂ ਸਾਰੇ ਖਿਡਾਰੀਆਂ ਸਮੇਤ ਇਹਨਾਂ ਦੇ ਪਰਿਵਾਰਾਂ ਤੇ ਕੋਚ ਸਾਹਿਬਾਨਾਂ ਨੂੰ ਮਿਲੇ ਪੁਰਸਕਾਰਾਂ ਲਈ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦਿੰਦਾ ਹਾਂ ਤੇ ਭਵਿੱਖ 'ਚ ਵੀ ਖਿਡਾਰੀਆਂ ਤੋਂ ਚੰਗੇ ਪ੍ਰਦਰਸ਼ਨ ਦੀ ਉਮੀਦ ਕਰਦਾ ਹਾਂ। ਪੰਜਾਬ ਦੇ ਤਿੰਨ ਖਿਡਾਰੀਆਂ ਤੋਂ ਇਲਾਵਾ ਮਨੂ ਭਾਕਰ, ਡੀ ਗੁਕੇਸ਼ ਤੇ ਪ੍ਰਵੀਨ ਕੁਮਾਰ ਨੂੰ ਖੇਡ ਰਤਨ ਮਿਲਿਆ ਤੇ ਪੈਰਾ ਐਥਲੀਟ ਨਵਦੀਪ ਤੇ ਸ਼ੂਟਰ ਸਰਬਜੋਤ ਸਿੰਘ ਨੂੰ ਅਰਜੁਨ ਅਵਾਰਡ ਨਾਲ ਨਵਾਜਿਆ ਗਿਆ।
ये लाइफ टाइम ऑनर रहेगा मेरे लिए कि मैं खेल रत्न अवार्डी के नाम से जानी जाऊंगी। और definitely goal as an athlete मेरा यही रहता है कि मैं जितनी हो सके मेहनत करके अपना बेस्ट परफॉर्मेंस दे के मेडल्स जीतूँ अपने देश के लिए।
बहुत खुशी है मेरे को और ऑफ कोर्स ये पूरा क्रेडिट मेरी टीममेट्स, मेरी फैमिली है और उनको जाता है, क्योंकि उनके बिना कुछ भी अचीव नहीं कर सकता हूँ मैं। और I think बहुत अच्छी जर्नी रही है। और
बहुत ही गर्व की बात है क्योंकि एज ए स्पोर्ट्स पर्सन ये एक बहुत बड़ा अवार्ड है। जब आप उसको वो अवार्ड आपको मिलता है तो आपको प्राउड फील तो बहुत होता है इस चीज़ पे।
ਦੱਸ ਦਈਏ ਕਿ ਓਲੰਪਿਕ ਖੇਡਾਂ 'ਚ ਇਹਨਾਂ ਸਾਰੇ ਖਿਡਾਰੀਆਂ ਦੇ ਸ਼ਾਨਦਾਰ ਪ੍ਰਦਰਸ਼ਨ ਨੂੰ ਦੇਖਦਿਆਂ ਦੋ ਜਨਵਰੀ ਵਾਲੇ ਦਿਨ ਕੇਂਦਰ ਸਰਕਾਰ ਵੱਲੋਂ ਇਹਨਾਂ ਖਿਡਾਰੀਆਂ ਨੂੰ ਸਨਮਾਨ ਕਰਨ ਦਾ ਐਲਾਨ ਕੀਤਾ ਗਿਆ ਸੀ। Bureau report, news eighteen.